ਅੱਜ ਮੈਂ ਪਾਰਲੀਮੈਂਟ ਦੇ ਵਿੱਚ the Online Hate Speech Prevention Bill 2024 submit ਕੀਤਾ।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇਹੱਦ ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਇਹਦੇ 'ਚ ਜਿਸ ਤਰ੍ਹਾਂ ਅਸੀਂ ਦੇਖਿਆ, ਖਾਸ ਕਰਕੇ ਕੁਝ ਮਹੀਨਿਆਂ ਤੋਂ ਜਿਹੜੀ ਹੇਟ ਸਪੀਚ ਹੈ, ਹੇਟਰਡ ਸਪੀਚ ਹੈ, ਫਿਰਕੂ ਅਨਸਰ ਹੈ, ਨਫ਼ਰਤ ਫੈਲਾਉਣ ਵਾਲੇ ਅਨਸਰ ਹੈ, ਬਦਮਜ਼ਗੀ, ਆਪਸੀ ਪਰਸਪਰ ਪਿਆਰ ਨੂੰ, ਸਾਡੇ ਸਮਾਜ ਦੇ ਭਾਈਚਾਰੇ ਨੂੰ ਵਿਗਾੜਨ ਵਾਲੇ ਲੋਕ ਬਹੁਤ ਹੀ ਤਤਪਰ ਹੋ ਗਏ। ਅਸੀਂ ਸੋਚਣਾ ਹੈ ਕਿ ਬਈ ਭਾਰਤ ਹੁਣ 5 ਟ੍ਰਿਲੀਅਨ ਇਕਨੋਮੀ ਬਣਨ ਜਾ ਰਿਹਾ, 21ਵੀਂ ਸਦੀ 'ਚ ਹੈਗੇ ਆ, ਕਿ ਅੱਜ ਦਾ ਯੂਥ ਅੱਜ ਦੇ ਇਸ ਸਪੇਸ ਏਜ ਦੇ ਵਿੱਚ ਕਿ ਸਾਡੇ ਕੋਲ ਇਸ ਗੱਲ ਦੀ ਗੁੰਜਾਇਸ਼ ਹੈ। ਔਰ punjab ਨੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕਿੰਨਾ ਇੱਕ ਨਾਜ਼ੁਕ ਸਮਾਂ, ਇੱਕ ਹਨੇਰੇ, ਘੁੱਪ ਹਨੇਰੇ ਚੋਂ punjab 15-20 ਸਾਲ ਲੰਘਿਆ, ਤੇ ਕੀ ਦੁਬਾਰਾ punjab ਨੂੰ ਅਸੀਂ ਉਸ ਨਾਜ਼ੁਕ ਸਥਿਤੀ ਵਿੱਚ ਲਿਆ ਸਕਦੇ ਹਾਂ? ਬਾਰਡਰ ਸਟੇਟ ਹੈ, ਹੋਰ ਬੜੇ ਚੈਲੰਜਸ ਨੇ। ਇਸ ਲਈ ਮੈਂ ਸਟੇਟ ਗਵਰਨਮੈਂਟ, DGP ਸਾਹਿਬ ਨਾਲ ਵੀ ਮੀਟਿੰਗਾਂ ਕੀਤੀਆਂ, ਦਿੱਲੀ ਵੀ ਮੀਟਿੰਗਾਂ ਕੀਤੀਆਂ, ਪਰ ਮੈਨੂੰ ਲੱਗਿਆ ਕਿ ਉਹਨਾਂ ਨੇ ਵੀ ਆਪਣੀ ਇੱਕ ਮਜਬੂਰੀ, ਇੱਕ ਹੈਲਪਲੈਸਨੈਸ ਸ਼ੋਅ ਕੀਤੀ ਕਿ ਜੀ ਇਹ ਜਿਹੜੇ ਕਈ ਹੇਟ, ਮੈਂ 38 ਪੇਜ ਦਾ, ਜਿਵੇਂ ਤੁਹਾਨੂੰ ਪਤਾ ਹੈ, ਡੋਜ਼ੀਅਰ DGP punjab ਨੂੰ ਵੀ ਦਿੱਤਾ। ਉਹ ਕਹਿੰਦੇ ਅਸੀਂ MOEIT ਨੂੰ ਲਿਖ ਰਹੇ ਹਾਂ ਇੱਥੇ, ਉਹ ਐਕਸ਼ਨ ਸਲੋ ਲੈਂਦੇ ਆ ਜਾਂ ਨਹੀਂ ਲੈਂਦੇ। ਫਿਰ ਮੈਂ ਇਹਦਾ ਸਟੱਡੀ ਕੀਤਾ, ਧੁਰਾ ਇਹ ਹੈ ਕਿ ਇਹ ਇੱਕ ਇਨਫੋਰਮੇਸ਼ਨ ਟੈਕਨੋਲੋਜੀ ਐਕਟ 2000 ਦੇ ਵਿੱਚ ਬਣਿਆ ਸੀ, 24 ਸਾਲ ਪਹਿਲੇ। ਉਦੋਂ ਤਾਂ ਸੋਸ਼ਲ ਮੀਡੀਆ ਵੀ ਇੰਨਾ ਨਹੀਂ ਸੀ ਔਰ ਉਹ ਬੜਾ ਵੇਗ ਜਿਹਾ ਇੱਕ ਛੋਟਾ ਜਿਹਾ ਐਕਟ ਹੈ। ਇਸ ਲਈ ਹੇਟਰਡ ਸਪੀਚ ਨੂੰ, ਹੇਟ ਸਪੀਚ ਨੂੰ, ਪ੍ਰੋਵੋਕੇਸ਼ਨ ਨੂੰ, ਰਿਲੀਜੀਅਸ ਪ੍ਰੋਵੋਕੇਸ਼ਨ ਨੂੰ ਔਰ ਇਹ ਜਿਹੜੀ ਕਮਿਊਨਲ ਹਾਰਮੋਨੀ ਨੂੰ ਡਿਸਟਰਬ ਕਰਨਾ, ਇਹ ਉਹਦੇ 'ਚ ਚੰਗੀ ਤਰ੍ਹਾਂ ਡਿਫਾਈਨ ਨਹੀਂ ਹੈ, ਕਵਰ ਨਹੀਂ ਹੈ। ਸੋਸ਼ਲ ਮੀਡੀਆ ਤੇ ਹੁਣ ਹੀ ਪਿਛਲੇ 10-12 ਸਾਲ 'ਚ ਐਕਟਿਵ ਹੋ ਗਿਆ। ਇਸ ਲਈ ਇਸ ਐਕਟ ਦੀ ਲੋੜ ਪਈ ਤੇ ਮੈਂ ਸੋਚਿਆ ਕਿ ਮੈਂ ਆਪ ਹੀ ਪਹਿਲ ਕਰਾਂ ਕਿ ਵੀ ਇਹਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਲਿਆਵਾਂ, ਰਾਸ਼ਟਰਪਤੀ ਜੀ ਉਹਦੀ ਕਨਕਰੈਂਸ ਦੇਣ, ਦੋਨਾਂ ਸਦਨਾਂ ਦੇ ਵਿੱਚ ਡਿਸਕਸ ਕਰਕੇ ਮੈਂ ਯਤਨਸ਼ੀਲ ਰਵਾਂ ਵੀ ਇਹ ਕਾਨੂੰਨ ਹੀ ਬਣ ਜਾਏ। ਉਹਦੇ 'ਚ ਮੈਂ ਡਿਫਾਈਨ ਕੀਤਾ ਹੈ ਕਿ ਜਿਹੜੀ ਹੇਟ ਸਪੀਚ ਹੈ, ਉਹਦਾ ਡੈਫੀਨੇਸ਼ਨ ਦਿੱਤੀ ਹੈ ਕਿ ਵੀ ਐਨੀ ਕਮਿਊਨੀਕੇਸ਼ਨ ਜਿਹੜੀ ਪ੍ਰਮੋਟ ਕਰੇ ਹੇਟਰਡ ਨੂੰ, ਡਿਸਕ੍ਰਿਮੀਨੇਸ਼ਨ ਨੂੰ, any type of violence based on race, religion, caste, gender, online platform, digital harmony। ਕਿਉਂਕਿ ਤੁਸੀਂ ਦੇਖਿਆ ਵੀ ਲੋਕੀ ਲਿਖੀ ਜਾ ਰਹੇ, ਕਿਸੇ ਮੁੰਡੇ ਤੋਂ, ਆਪਣੇ ਕ੍ਰਿਕਟ ਦੇ ਖਿਡਾਰੀ ਤੋਂ ਕੈਚ ਛੁੱਟ ਜਾਂਦਾ, ਉਹਨੂੰ ਕੇ ਬਣਾ ਦਿੱਤਾ, ਉਹ ਫਿਰ ਸੇਮ ਖਿਡਾਰੀ ਨੇ ਜਿੱਤ ਕੇ ਵੀ ਦਿਖਾ ਦਿੱਤਾ। ਇਸ ਤਰ੍ਹਾਂ ਐਸਪੀਰੇਸ਼ਨ ਕਾਸਟ ਕਰਨਾ, ਗੈਰ ਜ਼ਿੰਮੇਵਾਰਾਨਾ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਕੁਛ ਵੀ ਲਿਖੀ ਜਾਓ। ਮੈਂ ਪਿਛਲੇ ਹਫਤੇ ਦੇਖਿਆ, ਪਹਿਲੇ ਭਾਰਤ ਦੇ ਪ੍ਰਮੁੱਖ ਜਿਹੜੇ ਸੈਨਾ ਮੁਖੀ ਹੈ, ਉਹਦੇ ਚੋਂ ਵਾਯੂ ਸੈਨਾ ਦੇ ਵਾਈਸ ਚੀਫ ਏਅਰ ਮਾਰਸ਼ਲ ਬੋਲ ਰਹੇ ਹੈ, ਥੱਲੇ ਲੋਕੀ ਉਹਨੂੰ ਕੇ ਲਿਖੀ ਜਾਂਦੇ ਆ। ਦੱਸੋ, ਜਿਹੜੇ ਭਾਰਤ ਦੇ ਰੱਖਿਆ ਕਰ ਰਹੇ ਆ ਪੰਜਾਬੀ, ਇੱਦਾਂ ਸਾਰੇ ਹੀ ਲੋਕੀ ਪ੍ਰਧਾਨ ਮੰਤਰੀ ਬਾਰੇ ਵੀ ਲਿਖ ਰਹੇ ਆ, ਕੁਛ ਲਿਖ ਦਿੰਦੇ ਆ, ਲੀਡਰ ਆਫ ਆਪੋਜੀਸ਼ਨ ਬਾਰੇ ਵੀ ਲਿਖੀ ਜਾਂਦੇ ਆ, ਡਿਸੇਬਲ ਬੰਦਿਆਂ ਬਾਰੇ, ਮਤਲਬ ਕਿਸੇ ਨੂੰ ਬਖਸ਼ਦੇ ਨਹੀਂ। ਮੈਂ ਨਹੀਂ ਕਹਿੰਦਾ ਉਹ ਕਿਸੇ ਧਰਮ ਬੰਦੇ ਕੋਈ ਜ਼ਿੰਮੇਵਾਰੀ ਨਹੀਂ ਹੈ। ਇਸ ਲਈ ਮੈਂ ਇਹਦੀ ਡਿਮਾਂਡ ਕੀਤੀ ਹੈ ਕਿ ਸਾਡੇ ਕੋਲ ਆਧਾਰ ਕਾਰਡ ਹੈ। ਹੁਣ ਆਧਾਰ ਕਾਰਡ ਤੋਂ ਬਿਨਾਂ ਕਿਤੇ ਕੁਛ ਨਹੀਂ ਹੁੰਦਾ। ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਹੈ ਉਹ UID card ਹੈ, ਸੋਸ਼ਲ ਸਿਕਿਉਰਿਟੀ ਲਈ ਵੀ ਕਾਰਡ ਹੈ। ਤੇ ਇਹ ਭਾਰਤ ਸਰਕਾਰ ਇਹ ਕਹੇ ਆਨਲਾਈਨ ਪਲੇਟਫਾਰਮਾਂ ਨੂੰ ਕਿ ਬਿਨਾਂ ਉਹਦੇ ਆਇਡੈਂਟੀਫਿਕੇਸ਼ਨ ਕਾਰਡ ਦੇ ਅਕਾਊਂਟ ਹੀ ਨਾ ਬਣੇ, ਇਹ ਸਿਆਪਾ ਹੀ ਖਤਮ ਹੋਏ। ਇਹ ਫੇਕ ਅਕਾਊਂਟ ਹੈ, ਕਿਸੇ ਨੂੰ ਪੁੱਛੋ ਕਹਿੰਦੇ ਉਹ ਕੈਨੇਡਾ ਚੱਲ ਰਿਹਾ, ਉੱਥੇ ਚੱਲ ਰਿਹਾ, ਉੱਥੇ ਚੱਲ ਰਿਹਾ। ਮੈਂ ਕਹਿੰਦਾ ਆਇਡੈਂਟੀਫਿਕੇਸ਼ਨ ਹੋਏ, ਜੋ ਤੁਸੀਂ ਕੋਈ ਵੀ ਕੰਮ ਆਪਣਾ ਆਇਡੈਂਟੀਫਿਕੇਸ਼ਨ ਤੋਂ ਬਿਨਾਂ ਹੁੰਦਾ ਨਹੀਂ। ਆਪਾਂ ਸੋਸ਼ਲ ਅਕਾਊਂਟ ਜਿਹੜਾ ਮਰਜ਼ੀ ਬਣਾ ਲਵੇ, ਜਿੱਥੋਂ ਮਰਜ਼ੀ ਫਿਕਟੀਸ਼ੀਅਸ ਈਮੇਲ ਦੇ ਦਿਓ, ਕੋਈ ਦੇ ਦਿਓ, ਤਾਂ ਕਿ ਇਹ ਫੇਕ ਅਕਾਊਂਟ ਬੰਦ ਹੋਣ। ਹੋਰ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਫਿਰ ਸੁਝਾਅ ਦਿੱਤੇ ਗਏ ਹੈ ਕਿ ਇਹਦੇ 'ਚ ਇੱਕ ਮੋਨੀਟਰਿੰਗ ਏਜੰਸੀ ਹੋਏਗੀ, ਇੱਕ ਐਪੀਲੇਟ ਟ੍ਰਿਬਿਊਨਲ ਹੋਵੇ ਭਾਰਤ ਸਰਕਾਰ ਦਾ, ਹਰ ਸਟੇਟ ਦੇ ਵਿੱਚ ਹੋਵੇ ਚੀਫ ਕੰਪਲਾਇੰਸ ਆਫੀਸਰ, ਜਿਹੜੇ ਸੋਸ਼ਲ, ਇਹਦੇ 'ਚ ਤਿੰਨ ਸਟੇਕ ਹੋਲਡਰ ਨੇ। ਦੇਖੋ, ਇੱਕ ਸਟੇਟ ਹੈ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਨੇ, ਇੱਕ ਯੂਜ਼ਰ ਹੈ। ਮੈਂ ਸਮਝਦਾ ਯੂਜ਼ਰ ਦੇ ਨਾਲੋਂ ਜ਼ਿਆਦਾ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮ ਨੇ, ਇਹ ਜ਼ਿਆਦਾ ਇਹਨਾਂ ਤੇ ਨੈਤਿਕਤਾ ਜ਼ਿੰਮੇਵਾਰ, ਕਿਉਂਕਿ ਇਹ ਚਲਾ ਰਹੇ ਆ ਨਾ, ਇਹ ਜੋ ਵੀ ਇਹਨਾਂ ਦਾ ਮਾਡਲ ਹੈ, ਬਿਜ਼ਨਸ ਹੈ, ਜੋ ਵੀ ਹੈ, ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਉਹ ਆਪਣਾ ਟਵਿੱਟਰ ਹੈ, ਉਹ ਹੈ, ਇਹਨਾਂ ਦੀ ਵੀ ਜ਼ਿੰਮੇਵਾਰੀ ਹੈ ਨਾ। ਇਹ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਇਹ AI tool ਕਿਉਂ ਨਹੀਂ ਲਾਉਂਦੇ? ਜਦੋਂ ਵੀ ਬੰਦਾ ਕੋਈ ਇੱਦਾਂ ਦੀ ਕਰ ਰਿਹਾ, ਆਟੋਮੈਟਿਕ ਡਿਲੀਟ ਹੋਏ, ਜਾਂ ਇਹ ਆਪਣੇ ਹਰ ਮੁਲਕ ਦੇ ਵਿੱਚ ਆਪਣਾ ਉਹ ਸਕੈਨਿੰਗ ਕਰਨ, ਆਪਣੇ ਬੰਦੇ ਰੱਖਣ, ਅਕ੍ਰੋਸ ਦੀ ਬੋਰਡ ਆਇਡੈਂਟੀਫਿਕੇਸ਼ਨ ਨਾਲ ਹੋਵੇ ਔਰ ਫਿਰ ਐਕਸ਼ਨ ਹੋਣ। ਅਸੀਂ ਉਹਦੇ 'ਚ ਐਡਜੂਡੀਕੇਸ਼ਨ ਜਿਹੜੀ ਅਥਾਰਟੀ ਹੈ, ਉਹ FIR ਹੋਵੇ, 1 ਸਾਲ ਦੀ ਸਜ਼ਾ ਹੋਵੇ, ਫਾਈਨ ਹੋਵੇ, ਐਪੀਲੇਟਰ, ਜਿਸ ਤਰ੍ਹਾਂ ਵੀ ਇੱਕ ਡਿਪਾਰਟਮੈਂਟ ਇੱਕ ਚੱਲਦਾ ਹੈ, ਤਾਂ ਕਿ ਇਹਦੇ 'ਚ ਸਾਡੀ ਕਮਿਊਨਲ ਹਾਰਮੋਨੀ, ਪੀਸਫੁਲ ਕੋਐਗਜ਼ਿਸਟੈਂਸ, ਸਰਬ ਸਾਂਝੀਵਾਲਤਾ, ਡਿਜੀਟਲ ਹਾਰਮੋਨੀ ਜਿਹੜੀ ਹੈ ਉਹ ਬਰਕਰਾਰ ਰਹਿ ਸਕੇ ਔਰ ਸਾਡੇ ਜਿਹੜਾ ਸਮਾਜ ਦਾ ਮਾਹੌਲ ਹੈ ਉਹ ਖਰਾਬ, ਕੁਝ ਜਿਹੜੇ ਇਹ ਕੁਝ ਅਨਸਰ ਹੀ ਨੇ, 0.01% ਜਿਹੜੇ ਸਮਾਜ ਦੇ ਮਾਹੌਲ ਨੂੰ ਖਰਾਬ ਕਰ ਰਹੇ ਹੈ ਔਰ ਐਕਸ਼ਨ ਵੀ ਨਹੀਂ ਹੋ ਪਾ ਰਿਹਾ, ਕਿਉਂਕਿ ਉਹ ਪੁਲਿਸ ਵਾਲੇ ਕਹਿੰਦੇ ਜੀ ਇਹ ਉਸ ਲਾਈਨ ਦੇ, ਕਿਉਂਕਿ 2000 ਦਾ ਕੋਈ ਐਕਟ ਹੈ, ਉਹ ਉਹਦੇ ਅੰਡਰ ਨਹੀਂ ਆਉਂਦੇ। MOIT ਦੀ ਆਪਣੀ ਉਹ ਹੈ, ਜੇ ਲਾਅ ਹੀ ਬਣ ਜਾਏਗਾ ਤੇ ਇਹ ਜਿਹੜਾ ਹੈ we can nip it in the bud. ਤੇ ਮੈਨੂੰ ਉਮੀਦ ਹੈ ਕਿ ਮੇਰੀ ਇਸ ਨਿਮਾਣੀ ਜਿਹੀ ਕੋਸ਼ਿਸ਼, ਜੋ ਮੈਂ ਅੱਜ ਬੜੀ ਹਿੰਮਤ ਕਰਕੇ ਅਰਦਾਸ ਕਰਕੇ ਅਕਾਲ ਪੁਰਖ ਵਾਹਿਗੁਰੂ ਅੱਗੇ ਸਵੇਰੇ ਅਰਦਾਸ ਕੀਤੀ ਕਿ ਵੀ ਮੈਂ ਇਸ ਨੇਪੜੇ ਤੇ ਚੜ੍ਹਾਂ, ਔਰ ਨਾਲ ਹੀ ਮੈਂ ਜਦੋਂ ਅਰਦਾਸ ਅੱਜ ਕਰ ਰਿਹਾ ਸੀ, ਮੇਰੇ ਮਨ 'ਚ ਵਲਵਲਾ ਆਇਆ ਵੀ ਇਹ ਤਾਂ ਇੱਕ ਮਸਲਾ ਹੈ, ਇੱਥੇ ਮਸਲੇ ਹੀ ਮਸਲੇ ਨੇ। ਮੈਂ ਕੁਝ ਹੋਰ ਪ੍ਰਾਈਵੇਟ ਮੈਂਬਰ ਬਿੱਲ ਵੀ ਲਿਆਉਣ ਦੀ ਕੋਸ਼ਿਸ਼ ਕਰਾਂਗਾ ਅਗਲੇ ਵਿੰਟਰ ਸੈਸ਼ਨ ਦੇ ਵਿੱਚ। ਉਹਦੇ 'ਚ ਮੈਂ ਸੋਚ ਰਿਹਾ, ਉਹਦੇ 'ਚ ਮੈਂ ਵਿਚਾਰ ਰਿਹਾ, ਜਿਹੜੇ ਵੀ ਸਮਾਜ ਦੇ ਨਾਲ ਜੁੜੇ ਹੋਏ ਵਿਸ਼ੇ ਨੇ ਔਰ ਜਿਨ੍ਹਾਂ ਤੇ ਲਾਅ ਬਹੁਤ ਲੂਜ਼ ਹੈ, ਜਿਨ੍ਹਾਂ ਤੇ ਸ਼ਿਕੰਜਾ ਕੱਸਣ ਦੀ ਲੋੜ ਹੈ, ਉਹਦਾ ਮੈਂ ਪ੍ਰਾਈਵੇਟ ਬਿੱਲ ਲਿਆਵਾਂਗਾ ਤਾਂ ਕਿ punjab ਦੇ ਵਿੱਚ ਸੁਖਾਵਾਂ ਮਾਹੌਲ ਹੋਵੇ। Punjab ਦੇ ਵਿੱਚ ਹੀ ਨਹੀਂ, ਸਾਰੇ ਭਾਰਤ ਦੇ ਵਿੱਚ ਅਸੀਂ ਚੰਗੇ ਪੰਜਾਬੀ, ਚੰਗੇ ਭਾਰਤੀ ਬਣ ਕੇ ਦੇਸ਼ ਭਗਤੀ ਦੇ ਵਿੱਚ ਰਹੀਏ, ਆਪੋ ਆਪਣਾ ਕੰਮ ਕਰੀਏ, ਅਸੀਂ ਕੰਮ ਕਰੀਏ ਆਪਣਾ। ਜੇ ਅਮਨ ਅਮਾਨ ਹੋਏਗਾ ਤਾਂ ਹੀ ਬੰਦਾ ਆਪਣਾ ਕੰਮ ਕਰ ਸਕਦਾ। ਜੇ ਟੈਨਸ਼ਨਾਂ ਚੱਲਣਗੀਆਂ, ਨਾ ਬਿਜ਼ਨਸਮੈਨ ਕੰਮ ਕਰ ਸਕਦਾ, ਨਾ ਨੌਕਰੀ ਵਾਲਾ ਕਰ ਸਕਦਾ, ਧੁੜਕੂ ਹੀ ਲੱਗਾ ਰਹੇਗਾ, ਫਿਕਰ ਦਾ ਮਾਹੌਲ ਬਣਿਆ ਰਹੇਗਾ ਔਰ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ। ਤੇ ਮੈਂ ਇਹ ਉਮੀਦ ਕਰਦਾ ਕਿ ਇਹ ਜਲਦੀ ਹੀ ਜੋ ਮੈਂ ਅੱਜ ਪ੍ਰਾਈਵੇਟ ਮੈਂਬਰ ਬਿੱਲ ਲਿਆਂਦਾ ਹੈ, ਇਹ ਜਲਦੀ ਹੀ ਲਾਅ ਬਣੇਗਾ।
सवाल ये है कि कल आपने संसद में एक मुद्दा उठाया था NHAI को लेकर कि प्रोजेक्ट जो है NHAI के punjab
देखो, मैंने तो कल कई मुद्दे उठाए, तीन मुद्दे, ਮੈਂ ਤਿੰਨ ਮੁੱਦੇ ਉਠਾਏ ਕੱਲ ਚ ਹੀ, ਕਿਉਂਕਿ ਉੱਥੇ ਬੋਲਣਾ ਵੀ ਮੁਸ਼ਕਲ ਹੈ, ਸਮਾਂ ਵੀ ਬਹੁਤ ਔਖਾ ਮਿਲਦਾ ਹੈ। ਤੇ ਇੱਕ NHAI ਦਾ ਮੁੱਦਾ ਉਠਾਇਆ ਵੀ ਚਾਰ ਤੁਸੀਂ ਹਾਈਵੇ ਕੈਂਸਲ ਕਰਤੇ। ਉਹ ਹੁਣ ਬਲੇਮ ਗੇਮ ਹੈ ਹਰ ਜਗ੍ਹਾ। ਉਹ ਕਹਿੰਦੇ ਉੱਥੇ ਸੂਬਾ ਸਰਕਾਰ ਨੇ ਜਗ੍ਹਾ ਐਕਵਾਇਰ ਨਹੀਂ ਕੀਤੀ। ਫਿਰ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਨੇ 31 ਕੱਲ ਇੱਕ ਮੀਟਿੰਗ ਲੈਣੀ ਸੀ ਹਾਈ ਪਾਵਰਡ ਵੀ ਇਹ punjab ਦੇ ਔਰ ਜਿਹੜੇ ਹੋਰ ਵੀ ਸਟੇਟਾਂ ਦੇ, ਲੇਕਿਨ ਉਹ ਉਹਨਾਂ ਨੂੰ ਕੋਈ ਹੋਰ ਰੁਝੇਵਿਆਂ ਕਰਕੇ ਹੁਣ ਇਹ ਮੀਟਿੰਗ ਫਿਕਸ ਹੋ ਗਈ ਹੈ 28 ਅਗਸਤ ਨੂੰ। ਦੂਜਾ ਮੈਂ ਚੁੱਕਿਆ ਵੀ punjab ਦੇ ਵਿੱਚ ਖੇਡਾਂ ਨਾਲ ਧੱਕਾ ਹੋ ਰਿਹਾ, ਖੇਡਾਂ ਦੇ ਜਿਹੜੇ ਖੇਲੋ ਇੰਡੀਆ ਦੇ ਵਿੱਚ ਹੁਣ punjab ਜਿਹੜਾ 117 ਬੰਦਿਆਂ ਦੀ ਕੰਟੀਜੈਂਟ ਗਈ ਪੈਰਿਸ ਓਲੰਪਿਕ, ਉਹ ਚੋਂ 19 punjab ਚੋਂ ਗਏ, 24 ਹਰਿਆਣਾ ਚੋਂ ਗਏ। ਇਹ punjab ਹਰਿਆਣਾ ਨੂੰ 70, punjab ਨੂੰ 70 72 ਕਰੋੜ ਮਿਲਿਆ। ਕੁਝ ਸਟੇਟਾਂ ਨੂੰ 428 ਕਰੋੜ ਮਿਲ ਗਿਆ, 400 ਕਰੋੜ ਮਿਲ ਗਿਆ। ਉਹ ਸਾਰਾ ਡਾਟਾ ਹੈਗਾ, ਮੈਂ ਪੇਸ਼ ਕੀਤਾ। ਉਹ ਜਿਨ੍ਹਾਂ ਨੂੰ 400 ਕਰੋੜ ਮਿਲਿਆ, ਉਹਨਾਂ ਨੇ ਦੋ ਖਿਡਾਰੀ ਭੇਜੇ। ਤੇ ਮੈਂ ਕਿਹਾ ਰੱਬ ਦਾ ਵਾਸਤਾ, ਖੇਡ ਮੰਤਰੀ ਵੀ ਸੀ, ਵਿੱਤ ਮੰਤਰੀ ਵੀ ਸੀ, ਯਾਰ ਉਹ ਕੋਈ ਹਿਸਾਬ ਨਾਲ ਚੱਲੋ ਵੀ ਉਹਦੇ ਆਪਣਾ ਯੂਥ ਹੈ, ਸਪੋਰਟਸ ਨੂੰ ਆਪਾਂ ਵਧਾਓ। ਇਹ ਜਿਹੜੀ ਏਡ ਹੈ, it should be in proportion with the sports facility. Sports ਜਿਹੜੇ ਮੈਨ ਹੈ, ਉਹਨਾਂ ਦੀ ਕੰਟੀਜੈਂਟ ਕਿੰਨੀ ਜਾ ਰਹੀ ਹੈ, ਉਹ ਕਿੰਨੇ ਮੈਡਲ ਜਿੱਤ ਰਹੇ ਹੈ। ਔਰ ਤੀਜਾ ਇਸ਼ੂ ਜੋ ਮੈਂ ਮਿਨਿਸਟਰੀ ਆਫ ਅਰਬਨ ਡਿਵੈਲਪਮੈਂਟ ਦਾ ਸੀ, ਉਹ ਚੁੱਕਿਆ ਕਿ ਵੀ ਇੱਕ ਤੇ ਸਮਾਰਟ ਸਿਟੀ ਕਹੀ ਜਾਂਦੇ ਹੋ ਵੀ, ਮੈਂ ਕਿਹਾ ਇਹ 100 ਸਮਾਰਟ ਸਿਟੀ ਬਣਨੇ ਸੀ, ਉਹਦੇ 'ਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਵੀ ਸੀ। ਮੈਂ ਕਿਹਾ ਆਓ, ਮੈਂ ਉਹਨਾਂ ਨੂੰ ਖੱਟਰ ਸਾਹਿਬ ਨੂੰ ਕਿਹਾ ਆਪਾਂ ਚੱਲਦੇ, ਮੈਂ ਨਾਲ ਚੱਲਦਾ, ਆਓ ਮੇਰੇ ਨਾਲ ਚੱਲੋ, ਦੇਖੋ ਦੂਰ ਦੂਰ ਤੱਕ ਲੱਗਦਾ ਕਿ ਉੱਥੇ ਸਮਾਰਟ ਸਿਟੀ ਜਾਂ ਸਵੱਛ ਭਾਰਤ ਅਭਿਆਨ ਜਾਂ ਹੋਲਿਸਟਿਕ ਉੱਥੇ ਕੀ ਹਾਲ ਹੈ ਸ਼ਹਿਰਾਂ ਦਾ, ਚੱਲੋ ਜਾ ਕੇ ਦੇਖੋ। ਔਰ ਮੈਂ ਇਹ ਵੀ ਕਿਹਾ, ਮੈਂ ਕਿਹਾ ਇਹ punjab ਦੀ ਮਤਲਬ ਇੱਕ ਯੂਨੀਕ ਚੀਜ਼ ਹੈ ਕਿ ਜਿਹੜੀ ਅਰਬਨ ਪਾਵਰਟੀ ਹੈ, ਉਹ ਰੂਰਲ ਪਾਵਰਟੀ ਤੋਂ ਜ਼ਿਆਦਾ ਹੈ।
ਔਰ ਲੁਧਿਆਣੇ ਵਰਗੇ ਸ਼ਹਿਰ 'ਚ, ਜਿਹੜਾ ਮਾਨਚੈਸਟਰ ਆਫ ਇੰਡੀਆ, ਉੱਥੇ ਲੱਖਾਂ ਆਦਮੀ ਕੰਮ ਕਰਨ ਆ ਰਹੇ, ਉਹਨਾਂ ਕੋਲ ਰਹਿਣ ਦੇ ਮਕਾਨ ਨਹੀਂ ਹੈਗੇ, ਇੰਡਸਟਰੀ ਹੈ। ਬੜੇ ਮੁੱਦੇ ਡਿਸਕਸ ਹੋਏ। ਸਭ ਤੋਂ ਜ਼ਿਆਦਾ ਮੁੱਦਾ ਫਿਰ ਮੈਂ ਮੈਟਰੋ ਦਾ ਕਿਹਾ। ਮੈਂ ਕਿਹਾ ਚੰਡੀਗੜ੍ਹ ਹੈ ਔਰ ਇਹ ਲੁਧਿਆਣਾ ਹੀ ਹੈ ਮਾਨਚੈਸਟਰ, ਇੱਥੇ ਇੰਨੇ ਮੈਟਰੋ, 831 ਕਿਲੋਮੀਟਰ ਮੈਟਰੋ ਬਣ ਗਈ, ਅਪਰੂਵ ਹੋ ਗਈ। ਤੇ ਮੈਂ ਕਿਹਾ ਇਹਨਾਂ ਦਾ ਨੰਬਰ ਕਦੋਂ ਆਏਗਾ? ਘੱਟੋ ਘੱਟ ਲੁਧਿਆਣੇ 'ਚ ਮੈਟਰੋ ਹੋਏ, ਕਿ ਟ੍ਰੈਫਿਕ ਦੇਖੋ ਬੰਪਰ ਟੂ ਬੰਪਰ, ਇੱਧਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇਹ ਮੈਟਰੋ ਪ੍ਰੋਜੈਕਟ ਦਿਓ। ਤੇ ਸਭ ਤੋਂ ਵੱਡੀ ਗੱਲ ਜੋ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਮੈਂ, ਉਹਨਾਂ ਨੇ ਮੈਨੂੰ ਜੋ ਵੀ ਇੱਕ ਸੇਧ ਬਖਸ਼ੀ, ਮੈਂ ਕਿਹਾ ਜੀ ਦਰਬਾਰ ਸਾਹਿਬ ਅੰਮ੍ਰਿਤਸਰ, ਇਹ ਤਾਂ ਮੈਂ ਉਹਨਾਂ ਨੂੰ ਬਹੁਤ ਹੱਥ ਜੋੜ ਕੇ ਬੇਨਤੀ ਕੀਤੀ ਕਿ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਉਹ ਇੰਨਾ ਕੰਜੈਸਟਡ ਅਪਰੋਚ ਹੈ, ਭਾਵੇਂ ਮੈਂ ਉਹ ਗਲਿਆਰਾ ਅਡਾਪਟ ਕੀਤਾ, ਥੋੜ੍ਹਾ ਬਹੁਤ ਅਸੀਂ ਕਰ ਰਹੇ ਹਾਂ, ਪਰ ਉਹ ਕਿੰਨਾ ਕੁ ਅਸੀਂ ਕਰ ਸਕਦੇ ਉਹਨੂੰ ਵਧੀਆ। ਮੈਂ ਕਿਹਾ ਜੀ ਅੰਡਰਗਰਾਊਂਡ ਟਨਲ ਹੋਵੇ, ਜਿਹੜੀ ਉਹ ਪਾਰਕਿੰਗ ਬਾਹਰੋਂ ਉਹ ਜੀਟੀ ਰੋਡ ਤੋਂ ਸੜਕ ਆਵੇ, ਪਾਰਕਿੰਗ ਉੱਥੋਂ ਸਿੱਧੀ ਟਨਲ ਹੋਵੇ ਤੇ ਮਲਟੀ ਲੈਵਲ ਅੰਡਰਗਰਾਊਂਡ ਪਾਰਕਿੰਗ। ਇਹ 12-13 ਸਾਲ ਪਹਿਲੇ ਉੱਥੇ ਕੋਈ ਪ੍ਰੋਜੈਕਟ ਚੱਲਿਆ, ਮੈਂ ਉਹ ਫਾਈਲਾਂ ਕਢਵਾਈਆਂ, ਉੱਥੇ ਕੋਈ ਅਰਬਨ ਜਿਹੜਾ ਇਹ ਟਾਊਨਸ਼ਿਪ ਅਰਬਨ ਡਿਵੈਲਪਮੈਂਟ ਪਲੈਨਿੰਗ ਵਾਲੇ ਟਾਊਨ ਪਲੈਨ, ਉਹ ਫਾਈਲਾਂ ਪਈਆਂ, ਮਿੱਟੀ ਪੈ ਰਹੀ ਹੈ, ਪਤਾ ਨਹੀਂ 15 ਸਾਲ ਹੋ ਗਏ। ਮੈਂ ਕਿਹਾ ਜੀ ਰੱਬ ਦਾ ਵਾਸਤਾ, ਉੱਥੇ ਮਲਟੀ ਲੈਵਲ ਅੰਡਰਗਰਾਊਂਡ ਪਾਰਕਿੰਗ ਦਰਬਾਰ ਸਾਹਿਬ ਬਣਾਓ ਤਾਂ ਕਿ ਲੱਖਾਂ ਲੋਕ ਉੱਥੇ ਨਤਮਸਤਕ ਹੁੰਦੇ। ਤੇ ਮੈਂ ਕਾਫੀ ਮੁੱਦੇ ਜਿਹੜੇ ਹੈ ਉਹ ਇਸ ਹਫਤੇ ਪਾਰਲੀਮੈਂਟ ਵਿੱਚ ਚੁੱਕੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।